ਵਸਦੇ ਘਰਾਂ ਦੀ ਕਦੀ ਚੁੱਲ੍ਹਾ ਨਿਸ਼ਾਨੀ ਹੁੰਦੀ ਸੀ, ਕਦੀ ਕਦੀ ਚੁੱਲ੍ਹਾ ਆਪਣਾ ਤੇ ਅੱਗ ਬੇਗਾਨੀ ਹੁੰਦੀ ਸੀ। ਅੱਜ ਚੁੱਲ੍ਹਾ ਕਹਿੰਦਾ, ਜਦੋਂ ਮੇਰਾ ਪਰਿਵਾਰ 16 ਜੀਆਂ ਦਾ ਹੁੰਦਾ ਸੀ, ਦਾਦਾ ਦਾਦੀ, ਚਾਚਾ ਚਾਚੀ, ਪੁੱਤਰਾਂ ਧੀਆਂ ਦਾ ਹੁੰਦਾ ਸੀ, ਉਦੋਂ ਮੈਂ ਕੱਲਾ ਖਪਦਾ ਸੀ, ਥੱਪਦਾ ਸੀ, ਸਾਰੇ ਟੱਬਰ ਨੂੰ ਕੱਲਾ ਮੈਂ ਸਾਂਭਦਾ ਸੀ, ਸਾਰੇ ਟੱਬਰ ਦਾ ਪੇਟ ਭਰ ਕੇ ਕੱਲਾ ਮੈਂ ਪਾਲਦਾ ਸੀ। ਹੁਣ ਤਾਂ ਹੋ ਗਏ ਨੇ ਅਲੱਗੋਂ ਅਲੱਗ। ਚੁੱਲ੍ਹਾ ਕਹਿੰਦਾ, ਮੇਰੀ ਛੇ ਚੁੱਲ੍ਹਿਆਂ 'ਚ ਵੰਡੀ ਗਈ ਅੱਗ। ਤਿੰਨ ਘਰ ਕਰਜ਼ਈ ਨੇ, ਦੋ ਘਰ ਨਸ਼ਈ ਨੇ, ਇੱਕ ਘਰ ਸੱਤ ਸਮੁੰਦਰਾਂ ਤੋਂ ਪਾਰ ਨਿਕਲ ਗਿਆ। ਚੁੱਲ੍ਹੇ ਨੇ ਠੰਡਾ ਹੌਕਾ ਭਰ ਕੇ ਕਿਹਾ, ਦੇਖੋ, ਮੇਰੇ ਹੱਥੋਂ ਮੇਰਾ ਸਾਰਾ ਪਰਿਵਾਰ ਨਿਕਲ ਗਿਆ। ਵਸਦੇ ਘਰਾਂ ਦੀ ਕਦੀ ਚੁੱਲ੍ਹਾ ਨਿਸ਼ਾਨੀ ਹੁੰਦੀ ਸੀ, ਕਦੀ ਕਦੀ ਚੁੱਲ੍ਹਾ ਆਪਣਾ ਤੇ ਅੱਗ ਬੇਗਾਨੀ ਹੁੰਦੀ ਸੀ।